ਹੋਰ ਵੀ ਟ੍ਰੈਫਿਕ ਇੱਥੇ ਬਹੁਤ ਰਹਿੰਦੀ ਹੈ। ਅੱਜ ਜਿਵੇਂ ਮੱਸਿਆ ਦਾ ਦਿਹਾੜਾ ਸੀ ਤਾਂ ਸੰਗਤ ਆਉਂਦੀ ਜਾਂਦੀ ਰਹਿੰਦੀ ਹੈ, ਤਾਂ ਬਾਕੀ ਸਕੂਲ ਵੈਨਾਂ ਵੀ, ਤਾਂ ਟ੍ਰੈਫਿਕ ਦਾ ਕਹੀਏ ਤਾਂ ਤੁਸੀਂ ਦੇਖ ਹੀ ਰਹੇ ਹੋ ਹੁਣ ਵੀ, ਤਾਂ ਟ੍ਰੈਫਿਕ ਇਸ ਰੋਡ 'ਤੇ ਬਹੁਤ ਜ਼ਿਆਦਾ ਰਹਿੰਦੀ। ਬਾਕੀ ਹਰੇਕ ਲੀਡਰ ਵੀ ਇੱਥੋਂ ਲੰਘਦਾ ਹੈ, ਕਿਉਂਕਿ ਅੱਗੇ ਹਰਿਆਣੇ ਦੇ ਪਿੰਡ ਨੇ ਜਾਂ ਮੰਨ ਲਓ ਕਿ ਹਰਿਆਣੇ ਨਾਲ ਟੱਚ ਕਰਦੀ ਹੈ, ਤਾਂ ਆਵਾਜਾਈ ਬਹੁਤ ਰਹਿੰਦੀ ਹੈ, ਕਿਉਂਕਿ ਨੋਟਿਸ 'ਚ ਤਾਂ ਹੋਊਗੀ ਪ੍ਰਸ਼ਾਸਨ ਦੇ ਇਹੋ ਜਿਹੀ ਕੋਈ।
ਇਸ ਕਹਿਣਾ ਚਾਹੁੰਦਾ ਕਿ ਹੁਣ ਮੰਡੀ ਦਾ ਟਾਈਮ ਹੈ ਕਣਕ ਦਾ, ਜ਼ਿਮੀਂਦਾਰਾਂ ਨੇ ਲੈਣਾ ਤੇ ਆਉਣਾ ਹੈ, ਲੰਘਣਾ ਕਰਨਾ ਹੈ, ਬਹੁਤ ਔਖਾ ਹੈ। ਤੇ ਸਾਡੇ ਜੋ ਆਪਣੇ ਹਲਕੇ ਦੇ ਐਮਐਲਏ ਸਾਹਿਬ ਨੇ ਗੁਰਪ੍ਰੀਤ ਜੀ ਵਰਾਂ ਵਾਲੀ, ਉਦੋਂ ਬੜੇ ਵੱਡੇ ਵੱਡੇ ਦਾਅਵੇ ਕਰਦੇ ਸੀ ਕਿ ਅਸੀਂ ਆਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ ਜੀ। ਅੱਜ ਕੋਈ ਹਾਲਾਤ ਨਹੀਂ, ਬਹੁਤ ਮਾੜੇ ਹਾਲਾਤ ਨੇ। ਲੰਘਦੇ ਟੱਪਦੇ ਲੋਕ ਬਹੁਤ ਔਖੇ ਹੁੰਦੇ ਨੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਘੋੜੇ ਲੰਘਣੇ ਕਣਕ ਦੇ ਸੀਜ਼ਨ ਦੇ ਵਿੱਚੋਂ ਤੇ ਬਹੁਤ ਵੱਡੀ ਦਿੱਕਤ ਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ On Pro Punjabi, ਮੈਂ ਤੁਹਾਡਾ ਆਪਣਾ ਗੁਰਜੀਤ ਸਿੰਘ ਸੰਧੂ। ਅੱਜ ਆਪਾਂ ਇੱਕ ਐਸੀ ਜਗ੍ਹਾ ਦੇ ਉੱਪਰ ਖੜੇ ਹਾਂ, ਐਸੀ ਧਰਤੀ ਦੇ ਜਾਣ ਵਾਲਾ ਰਸਤਾ ਜਿਹੜਾ, ਉਸ ਰਸਤੇ ਦੇ ਉੱਪਰ ਅਸੀਂ ਮੌਜੂਦ ਹੈਗੇ ਹਾਂ, ਜੋ ਕਿ ਇੱਕ ਵੱਡੇ ਹਾਦਸੇ ਦੀ ਉਡੀਕ ਕਰ ਰਿਹਾ, ਇੱਕ ਵੱਡਾ ਹਾਦਸਾ ਹੋਣ ਦੀ ਵੇਟ ਦੇ ਵਿੱਚ ਹੈ ਜਿਹੜਾ ਹੈਗਾ ਹੈਗਾ ਕਿਉਂਕਿ ਇਸ ਰਸਤੇ ਦੇ ਉੱਪਰੋਂ ਸਕੂਲ ਵੈਨਾਂ ਵੀ ਟੱਪਦੀਆਂ, ਬੱਸਾਂ ਵੀ ਟੱਕ ਟੱਪਦੀਆਂ, ਟਰਾਲੇ ਵੀ ਟੱਪਦੇ ਆ, ਵੱਡੇ ਕੈਂਟਰ ਆ ਜਿਹੜੇ ਉਹ ਵੀ ਟੱਪਦੇ ਆ, ਤਾਂ ਕੋਈ ਵੱਡਾ ਹਾਦਸਾ ਹੋ ਸਕਦਾ। ਹੁਣ ਤੁਹਾਨੂੰ ਕਾਰਨ ਦੱਸਦੇ ਅਸੀਂ ਵੀ ਕਾਰਨ ਇਸ ਦਾ ਕੀ ਆ। ਤਕਰੀਬਨ ਇੱਕ ਮਹੀਨੇ ਤੋਂ ਉੱਪਰ ਦਾ ਸਮਾਂ ਜਿਹੜਾ ਹੋ ਚੁੱਕਿਆ ਤੇ ਇੱਥੇ ਇੱਕ ਝੰਡਾ ਕਲਾਂ ਨੂੰ ਜਾਣ ਵਾਲਾ, ਗੁਰੂ ਦਸਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਪਿੰਡ ਝੰਡਾ ਕਲਾਂ ਨੂੰ ਜਾਣ ਵਾਲਾ sardulgarh ਤੋਂ ਇਹ ਰਸਤਾ, ਤੇ ਇੱਥੇ ਇੱਕ ਕੈਮੀਕਲ ਦਾ ਟਰੱਕ ਹੈ ਜਿਹੜਾ ਪਲਟਿਆ ਸੀ। ਕੈਮੀਕਲ ਦੇ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਦਿਖਾਵੇ ਇੱਧਰ। ਕੈਮੀਕਲ ਦੇ ਟਰੱਕ ਨਾਲ ਜਿੱਥੇ ਜ਼ਿਮੀਂਦਾਰ ਦੀ ਫਸਲ ਦਾ ਜਿਹੜਾ ਨੁਕਸਾਨ ਹੋਇਆ ਤੇ ਉੱਥੇ ਸੜਕ ਦਾ ਵੀ ਜਿਹੜਾ ਵੱਡਾ ਨੁਕਸਾਨ ਹੋਇਆ। ਤੇ ਇੱਥੋਂ ਇਸ ਵਕਤ ਜਿਹੜੀ ਸਿੰਗਲ ਮਸ਼ੀਨਰੀ ਆਪਾਂ ਕਹਿ ਸਕਦੇ ਹਾਂ, ਕੋਈ ਵੀ ਚਾਰ ਪਹੀਆ ਮਸ਼ੀਨਰੀ ਹੈ, ਸਿੰਗਲ ਹੀ ਬਹੁਤ ਮੁਸ਼ਕਲ ਨਾਲ ਟੱਪਦੀ ਹੈ, ਤੇ ਜੇ ਆਪਾਂ ਸਾਈਡ ਦੇ ਨੂੰ ਜਾਂ ਹੋਰ ਥਾਂ ਕਹੀਏ ਤਾਂ ਬਹੁਤ ਮੁਸ਼ਕਲ ਹੈ। ਤੇ ਭਾਰੀ ਵਾਹਨ ਹੈ ਜਿਹੜੇ ਇੱਥੋਂ ਦੀ ਟੱਪਦੇ ਨੇ, ਸਕੂਲ ਵੈਨਾਂ ਵੀ ਟੱਪਦੀਆਂ ਜਿਹਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਬੱਚੇ ਹੁੰਦੇ ਆ, ਬੱਸਾਂ ਇੱਥੋਂ ਟੱਪਦੀਆਂ ਜਿਹਦੇ ਵਿੱਚ ਮੁਸਾਫਰ ਹੁੰਦੇ ਆ। ਜਿਵੇਂ ਅੱਜ ਦੇ ਦਿਨ ਦੀ ਆਪਾਂ ਗੱਲ ਕਰੀਏ ਤੇ ਅੱਜ ਜਿਹੜਾ ਮੱਸਿਆ ਦਾ ਪਵਿੱਤਰ ਦਿਹਾੜਾ ਸੀ ਤੇ ਕਾਫੀ ਸੰਗਤਾਂ ਨੇ ਜੇ ਇੱਥੇ ਗੁਰਦੁਆਰਾ ਸਾਹਿਬ ਹੈ ਜਿਹੜਾ ਨਤਮਸਤਕ ਹੋਈਆਂ ਸੀ, ਤਾਂ ਅੱਜ ਦੇ ਦਿਨ ਦੇ ਵਿੱਚ ਬਹੁਤ ਇੱਕ ਖਤਰਾ ਜਿਹੜਾ ਮੰਡਰਾ ਰਿਹਾ ਸੀ ਕਿ ਕਿਤੇ ਨਾ ਕਿਤੇ ਕੋਈ ਵੱਡਾ ਹਾਦਸਾ ਇੱਥੇ ਨਾ ਹੋ ਜਾਵੇ। ਲੇਕਿਨ ਇੱਕ ਮਹੀਨੇ ਤੋਂ ਉੱਪਰ ਦਾ ਸਮਾਂ ਜਿਹੜਾ ਹੋ ਹੋ ਚੁੱਕਿਆ ਤੇ ਪ੍ਰਸ਼ਾਸਨ ਦੇ ਕੰਨ ਤੇ ਹਜੇ ਤੱਕ ਜੂੰ ਤੱਕ ਵੀ ਜਿਹੜੀ ਨਹੀਂ ਸਰਕੀ, ਕਿਉਂਕਿ ਪ੍ਰਸ਼ਾਸਨ ਸਿਰਫ ਇੱਕ ਵੱਡੇ ਹਾਦਸੇ ਦੀ ਜਿਹੜੀ ਉਡੀਕ ਕਰ ਰਿਹਾ ਤੇ ਜਿਉਂ ਹੀ ਵੱਡਾ ਹਾਦਸਾ ਹੋਵੇਗਾ ਤਾਂ ਤਿਉਂ ਹੀ ਇਹ ਸੜਕ ਹੈ ਜਾਂ ਇਹ ਕੰਧਾਂ ਬਣਨੀਆਂ ਜਿਹੜੀਆਂ ਸ਼ੁਰੂ ਹੋ ਜਾਣਗੀਆਂ। ਤਾਂ ਇੱਥੇ ਵੱਡੀ ਗਿਣਤੀ ਦੇ ਵਿੱਚ ਆਪਣੇ ਕੋਲ ਪਿੰਡ ਵਾਸੀ ਮੌਜੂਦ ਨੇ, ਆਪਾਂ ਇਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਤੇ ਨਾਲ ਹੀ ਅਸੀਂ ਆਪਣੇ ਮਾਧਿਅਮ ਰਾਹੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹਾਂਗੇ ਕਿ ਇਸ ਸੜਕ ਦੇ ਜਿਹੜੇ ਟੁਕੜੇ ਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ ਤਾਂ ਕਿ ਵੱਡਾ ਹਾਦਸਾ ਹੋਣ ਤੋਂ ਬਚਾਅ ਜਿਹੜਾ ਹੋ ਸਕ ਹੋ ਸਕੇ। ਤਾਂ ਤੁਸੀਂ ਇਸ ਨਾਲ ਕਿੰਨੇ ਸਹਿਮਤ ਹੋ, ਇਸ ਬਾਰੇ ਕਮੈਂਟ ਵੀ ਜ਼ਰੂਰ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰੋ ਤਾਂ ਕਿ ਇਹ ਵੀਡੀਓ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੇ ਕੰਨਾਂ ਤੱਕ ਹੈ ਜਿਹੜੀ ਇਹ ਜ਼ਰੂਰ ਪਹੁੰਚੇ। ਤਾਂ ਪਿੰਡ ਵਾਸੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਮ ਹੈ ਜੀ?
ਸੁਖਦੇਵ ਸਿੰਘ ਜੀ, ਝੰਡਾ ਕਲਾਂ ਤੋਂ।
ਹਾਂ ਬਈ ਸੁਖਦੇਵ ਜੀ, ਆਪਾਂ ਗੱਲ ਕਰੀਏ ਤਾਂ ਇਹਨੂੰ ਕਿੰਨਾ ਸਮਾਂ ਹੋ ਗਿਆ ਤੇ ਜਾਂ ਬਣਾਉਣ ਬਾਰੇ ਕੋਈ ਗੱਲਬਾਤ ਨਹੀਂ ਚੱਲੀ ਜਾਂ ਕੀ ਹਾਲਾਤ ਨੇ, ਉਹ ਜ਼ਰੂਰ ਦੱਸੋ।
ਇਹਨੂੰ ਸਮਾਂ ਤਾਂ ਜੀ ਇੱਕ ਮਹੀਨੇ ਤੋਂ ਉੱਪਰ ਹੋ ਚੁੱਕਿਆ ਜੀ। ਜਦੋਂ ਹਰਿਆਣੇ ਦੇ ਬਾਰਡਰ ਬੰਦ ਹੋਈ ਸੀ, ਉਸ ਤੋਂ ਲੈ ਕੇ ਇੱਥੋਂ ਹੈਵੀ ਟ੍ਰੈਫਿਕ ਰਹੀ, ਇੱਧਰ ਦੀ ਲੰਘਦੇ ਰਿਹਾ ਸ਼ਾਰਟਕੱਟ ਸਾਰੇ। ਇਹ ਜਿਹੜੀ ਰੋਡ ਹੈ ਪੰਜਾਬ ਤੋਂ ਜਿਹੜਾ ਦਿੱਲੀ ਹਾਈਵੇ ਆ ਉਸ ਨੂੰ ਵੀ ਜੋੜਦੀ ਹੈ, ਇਸ ਕਾਰਨ ਕਰਕੇ ਟ੍ਰੈਫਿਕ ਇਹਦੇ 'ਤੇ ਬਹੁਤ ਜ਼ਿਆਦਾ ਰਹੀ ਹੈ ਅਤੇ ਜਿਸ ਕਾਰਨ ਕਰਕੇ ਇਹ ਸੜਕ ਟੁੱਟ ਗਈ ਇੱਥੋਂ। ਤਾਂ ਉਸ ਤੋਂ ਬਾਅਦ ਮੇਰੇ ਖਿਆਲ 'ਚ ਤਾਂ ਕਿਸੇ ਨੇ ਧਿਆਨ ਨਹੀਂ ਦਿੱਤਾ ਸਾਡੇ, ਨਹੀਂ ਤਾਂ ਸਾਡੇ ਪਿੰਡ 'ਚ ਥੋੜ੍ਹਾ ਬਹੁਤਾ ਸਾਨੂੰ ਪਤਾ ਲੱਗਦਾ, ਪਰ ਹਜੇ ਤੱਕ ਕਿਸੇ ਨੇ ਕੋਈ ਗੌਰ ਨਹੀਂ ਕੀਤੀ।
ਇਹਦੀ ਬਈ ਕੋਈ ਤੁਹਾਨੂੰ ਜੇ ਪਤਾ ਹੋਵੇ ਤਾਂ ਜ਼ਰੂਰ ਦੱਸੋ ਵੀ ਕੋਈ ਐਪਲੀਕੇਸ਼ਨ ਵਗੈਰਾ ਦਿੱਤੀ ਹੈ ਪਿੰਡ ਵੱਲੋਂ ਜਾਂ ਪੰਚਾਇਤ ਵੱਲੋਂ?
ਨਹੀਂ, ਇਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ। ਵੈਸੇ ਮੀਡੀਆ ਦੇ ਥਰੂ, ਸੋਸ਼ਲ ਮੀਡੀਆ ਰਾਹੀਂ ਬਹੁਤ ਅੱਗੇ ਖਬਰਾਂ ਪਹਿਲਾਂ ਵੀ ਲੱਗ ਚੁੱਕੀਆਂ, ਤਾਂ ਅੱਜ ਵੀ ਤੁਸੀਂ ਸਮਾਂ ਕੱਢ ਕੇ ਆਏ ਹੋ। ਤਾਂ ਬਾਕੀ ਜੇ ਕੋਈ ਲੀਗਲ ਤੌਰ 'ਤੇ ਦਿੱਤੀ ਹੋ ਸਕ ਦਿੱਤੀ ਹੋਊਗੀ, ਇਹੋ ਜਿਹੀ ਕੋਈ ਗੱਲ ਨਹੀਂ, ਕਿਉਂ ਸਮਾਂ ਬਹੁਤ ਹੋ ਗਿਆ। ਤਾਂ ਬਾਕੀ ਹੁਣ ਸੀਜ਼ਨ ਵੀ ਆ ਚੁੱਕਿਆ ਕਣਕ ਦਾ, ਤਾਂ ਹੋਰ ਵੀ ਟ੍ਰੈਫਿਕ ਇੱਥੇ ਬਹੁਤ ਰਹਿੰਦੀ। ਅੱਜ ਜਿਵੇਂ ਮੱਸਿਆ ਦਾ ਦਿਹਾੜਾ ਸੀ ਤਾਂ ਸੰਗਤ ਆਉਂਦੀ ਜਾਂਦੀ ਰਹਿੰਦੀ ਹੈ, ਤਾਂ ਬਾਕੀ ਸਕੂਲ ਵੈਨਾਂ ਵੀ, ਤਾਂ ਟ੍ਰੈਫਿਕ ਦਾ ਕਹੀਏ ਤਾਂ ਤੁਸੀਂ ਦੇਖ ਹੀ ਰਹੇ ਹੋ ਹੁਣ ਵੀ, ਤਾਂ ਟ੍ਰੈਫਿਕ ਇਸ ਰੋਡ 'ਤੇ ਬਹੁਤ ਜ਼ਿਆਦਾ ਰਹਿੰਦੀ। ਬਾਕੀ ਹਰੇਕ ਲੀਡਰ ਵੀ ਇੱਥੋਂ ਲੰਘਦਾ, ਕਿਉਂਕਿ ਅੱਗੇ ਹਰਿਆਣੇ ਦੇ ਪਿੰਡ ਨੇ ਜਾਂ ਮੰਨ ਲਓ ਕਿ ਹਰਿਆਣੇ ਨਾਲ ਟੱਚ ਕਰਦੀ ਹੈ, ਤਾਂ ਆਵਾਜਾਈ ਬਹੁਤ ਰਹਿੰਦੀ ਹੈ, ਕਿਉਂਕਿ ਨੋਟਿਸ ਤਾਂ ਹੋਊਗੀ ਪ੍ਰਸ਼ਾਸਨ ਦੇ, ਇਹੋ ਜਿਹੀ ਕੋਈ ਗੱਲ ਨਹੀਂ।
ਬਿਲਕੁਲ ਨੋਟਿਸ ਤਾਂ ਹੋਣੀ ਹੈ, ਕਿਉਂਕਿ ਜਿਸ ਦਾ ਟਾਈਮ ਹੈ ਜਿਹੜਾ ਟਰਾਲਾ ਪਲਟਿਆ ਸੀ ਤਾਂ ਉਸ ਟਾਈਮ ਵੀ ਕਾਫੀ ਨਿਊਜ਼ ਪੇਪਰਾਂ ਦੇ ਵਿੱਚ ਵੀ ਖਬਰਾਂ ਲੱਗੀਆਂ ਸੀ ਤੇ ਉਸ ਦੇ ਜ਼ਰੀਏ ਵੀ ਕਿਤੇ ਨਾ ਕਿਤੇ ਸਰਕਾਰ ਤੱਕ ਜਾਂ ਪ੍ਰਸ਼ਾਸਨ ਤੱਕ ਇਹ ਗੱਲ ਹੈ ਜਿਹੜੀ ਜ਼ਰੂਰ ਪਹੁੰਚੀ ਹੋਊਗੀ। ਤੇ ਹੁਣ ਤੁਹਾਡੀ ਮੰਗ ਕੀ ਹੈ ਜੀ?
ਮੰਗ ਇਹੀ ਹੈ ਵੀ ਜਲਦੀ ਤੋਂ ਜਲਦੀ ਬਣਾਈ ਜਾਵੇ। ਹੁਣ ਕਣਕ ਦਾ ਵੀ ਸੀਜ਼ਨ ਆ ਚੁੱਕਿਆ ਹੈ, ਹੁਣ ਵੀ ਟਰਾਲੇ ਭਾਰੀ ਲੰਘਣੇ ਆ ਜਾਂ ਕੋਈ ਹਾਦਸਾ, ਬਸ ਜੇ ਇੱਕ ਹੀ ਵਹੀਕਲ ਇੱਥੋਂ ਲੰਘ ਸਕਦਾ, ਜੇ ਥੋੜ੍ਹੀ ਬਹੁਤੀ ਵੀ ਕਿਤੋਂ ਮਿਸਟੇਕ ਹੋ ਗਈ ਤਾਂ ਉਸ ਤੋਂ ਬਾਅਦ ਫਿਰ ਇੱਥੇ ਸਾਰਾ ਕੁਛ ਕੀਤਾ ਜਾਊਗਾ, ਇਹ ਰੋਡ ਵੀ ਬਣ ਜਾਣੀ ਹੈ, ਤਾਂ ਫਿਰ ਇੱਥੇ ਜੱਗ ਵੀ ਹੋਣਗੇ, ਸਾਰਾ ਕੁਛ ਹੋਊਗਾ। ਉਸ ਤੋਂ ਬਾਅਦ ਇੱਥੇ ਅ ਅਖੰਡ ਪਾਠ ਰਖਾਏ ਜਾਂਦੇ ਆ ਵੀ ਇੱਥੇ ਹਾਦਸੇ ਵਾਪਰਦੇ ਆ। ਹਾਦਸੇ ਦਾ ਕਾਰਨ ਆਪਾਂ ਆਪ ਹੀ ਆ, ਤਾਂ ਹੁਣ ਇੱਥੇ ਕੋਈ ਗੌਰ ਕਰ ਨਹੀਂ ਰਿਹਾ। ਤਾਂ ਹੁਣ ਜ਼ਰੂਰਤ ਹੈ, ਕਿਉਂਕਿ ਸੀਜ਼ਨ ਆ ਚੁੱਕਿਆ, ਤਾਂ ਇਸ ਕਰਕੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇਹਨੂੰ ਜਲਦੀ ਤੋਂ ਜਲਦੀ ਇਹਦੇ 'ਤੇ ਗੌਰ ਕੀਤਾ ਜਾਵੇ ਅਤੇ ਇਹਨੂੰ ਬਣਾਇਆ ਜਾਵੇ।
ਜਿਵੇਂ ਬਿਲਕੁਲ ਸਹੀ ਗੱਲ ਹੈ ਜੀ, ਬਾਈ ਜੀ ਨੇ ਕਿਹਾ ਕਿ ਜਦੋਂ ਇੱਥੇ ਕੋਈ ਨਾ ਕੋਈ ਹਾਦਸਾ ਹੋ ਗਿਆ, ਕਿਸੇ ਪਰਿਵਾਰ ਦਾ ਜੀ ਇਸ ਦੁਨੀਆ ਤੋਂ ਚਲਾ ਗਿਆ, ਕਿਸੇ ਪਰਿਵਾਰ ਦੇ ਜੀ ਦੇ ਜਦੋਂ ਸੱਟਾਂ ਲੱਗ ਗਈਆਂ, ਤਾਂ ਉਦੋਂ ਜਿਹੜੀ ਇਹ ਸੜਕ ਹੈ ਬਣਨੀ ਹੈ ਉਹ ਵੀ ਸ਼ੁਰੂ ਹੋ ਜਾਣੀ ਹੈ, ਤਾਂ ਉਦੋਂ ਬਣੀ ਵੀ ਨਾ ਬਣਿਆ ਵਰਗੀ ਹੋ ਜਾਣੀ ਹੈ, ਕਿਉਂਕਿ ਜਦੋਂ ਕਿਸੇ ਪਰਿਵਾਰ ਦਾ ਜੀ ਚਲਿਆ ਜਾਂਦਾ ਜਾਂ ਉਹਦੇ ਸੱਟਾਂ ਲੱਗ ਜਾਂਦੀਆਂ ਤਾਂ ਉਦੋਂ ਉਸ ਦਾ ਦਿਲ ਪੁੱਛਿਆ ਲੋੜੀਦਾ ਕਿ ਉਸਦੇ ਦਿਲ 'ਤੇ ਕੀ ਬੀਤਦੀ ਹੈ। ਆਪਣੇ ਨਾਲ ਹੋਰ ਪਿੰਡ ਵਾਸੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਹੈ ਬਾਈ?
ਭੁਪਿੰਦਰ ਸਿੰਘ ਬਾਈ।
ਬਈ ਇਸ ਸੜਕ ਬਾਰੇ ਤੁਹਾਡਾ ਕੀ ਕਹਿਣਾ, ਕਿਉਂਕਿ ਦਸਵੇਂ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਹਰ ਵੀਰਵਾਰ ਨੂੰ ਵੀ ਇੱਥੇ ਵੱਡਾ ਇਕੱਠ ਹੁੰਦਾ ਹੈ, ਹੋਰ ਵੀ ਦਿਹਾੜੇ ਸੰਗਰਾਂਦ ਮੱਸਿਆ ਮਨਾਏ ਜਾਂਦੇ ਆ, ਤਾਂ ਤੁਹਾਨੂੰ ਕੀ ਲੱਗਦਾ ਇਸ ਸੜਕ ਬਾਰੇ ਪ੍ਰਸ਼ਾਸਨ ਨੂੰ ਕੀ ਕਰਨਾ ਚਾਹੀਦਾ ਹੈ ਤੇ ਮੌਕੇ ਦੇ ਹਾਲਾਤ ਕੀ ਨੇ?
ਮੌਕੇ ਦੇ ਹਾਲਾਤ ਤੁਸੀਂ ਵੇਖ ਹੀ ਰਹੇ ਹੋ ਵੀਰ ਜੀ, ਬਹੁਤ ਮਾੜਾ ਹਾਲ ਹੈ ਜੀ। ਡਿੱਗਿਆ ਇੱਥੇ ਟਰੱਕ ਪਲਟਿਆ ਸੀ, ਬਹੁਤ ਵੱਡਾ ਨੁਕਸਾਨ ਹੋਇਆ ਜੀ ਅਤੇ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ, ਜਲਦੀ ਤੋਂ ਜਲਦੀ ਬਣਾਉਣੀ ਚਾਹੀਦੀ ਹੈ।
ਬਹੁਤ ਜ਼ਿਆਦਾ ਦੇਖ ਹੀ ਰਹੇ ਹੋ ਤੁਸੀਂ, ਨੁਕਸਾਨ ਵਾਲੀ ਗੱਲ ਆ। ਸਿੰਗਲ ਹੀ ਸਾਧਨ ਟੱਪ ਸਕਦਾ ਇੱਥੋਂ। ਜਿਵੇਂ ਅੱਜ ਵੀਰਵਾਰ ਮੱਸਿਆ ਦਾ ਦਿਹਾੜਾ, ਅੱਜ ਸੰਗਤ ਬਹੁਤ ਜ਼ਿਆਦਾ ਹੁੰਦੀ ਆ, ਇਸੇ ਕਰਕੇ ਬਹੁਤ ਮੁਸ਼ਕਲ ਆ ਰਹੀ ਆ ਕਿਉਂਕਿ ਸਿੰਗਲ ਹੀ ਸਾਧਨ ਲੰਘਦਾ ਇੱਥੋਂ। ਇਹ ਜਲਦੀ ਤੋਂ ਜਲਦੀ ਬਣਾਉਣੀ ਚਾਹੀਦੀ ਹੈ, ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ।
ਬਸ ਇਹ ਕਹਿ ਲਓ ਵੀ ਹੁਣ ਕਣਕ ਦਾ ਸੀਜ਼ਨ ਵੀ ਸ਼ੁਰੂ ਹੋਣ ਵਾਲਾ ਤੇ ਕਿਤੇ ਨਾ ਕਿਤੇ ਵੱਡੇ ਟਰਾਲੇ, ਕਿਉਂਕਿ ਮੰਡੀਆਂ ਵੀ ਇੱਧਰ ਆ ਗਈਆਂ ਹਨਾ।
ਹਾਂਜੀ ਹਾਂਜੀ, ਕਣਕ ਦਾ ਸੀਜ਼ਨ ਜਿਵੇਂ ਅੱਗੇ ਝੰਡਾ ਕਲਾਂ ਸੈਂਟਰ ਹੀ ਆ, ਮੰਡੀ ਆ, ਅਤੇ ਅੱਗੇ ਪਿੰਡ ਆ ਮਾਨਖੇੜੇ, ਨਾਰੇ, ਸਭ ਪਿੰਡ ਇੱਥੋਂ ਹੀ ਲੰਘਦੀ ਆ। ਟ੍ਰੈਫਿਕ ਬਹੁਤ ਜ਼ਿਆਦਾ ਜੀ। ਅੱਗੇ ਹਰਿਆਣੇ ਨੂੰ ਜਾਂਦੀ ਆ ਸੜਕ, ਤਾਂ ਕਰਕੇ ਸੜਕ ਬਹੁਤ ਚੱਲਦੀ ਹੈ ਜੀ, ਟ੍ਰੈਫਿਕ ਬਹੁਤ ਜ਼ਿਆਦਾ।
ਠੀਕ, ਟ੍ਰੈਫਿਕ ਬਹੁਤ ਜ਼ਿਆਦਾ ਆ।
ਹਾਂਜੀ।
ਹੁਣ ਤੁਸੀਂ ਦੇਖ ਹੀ ਸਕਦੇ ਹੋ ਕਿ ਇੱਕ ਸਿੰਗਲ ਜਿਹੜਾ ਵਹੀਕਲ ਲੰਘ ਸਕਦਾ ਹੈ, ਕਿ ਜਦੋਂ ਅਸੀਂ ਖਬਰ ਕਰ ਰਹੇ ਹਾਂ ਤਾਂ ਸਾਨੂੰ ਵੀ ਸਾਈਡ ਤੇ ਹੋਣਾ ਪੈ ਰਿਹਾ ਜਦੋਂ ਵਹੀਕਲ ਆਉਂਦਾ, ਤਾਂ ਇੰਨਾ ਕੁ ਰਸਤਾ ਜਿਹੜਾ ਇੱਥੋਂ ਬਚਿਆ ਹੋਇਆਗਾ। ਤੇ ਆਪਾਂ ਨੇ ਹੋਰ ਪਿੰਡ ਵਾਸੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਹੈ ਬਾਈ?
ਰਵਿੰਦਰਪਾਲ ਜੀ।
ਹਾਂ ਬਾਈ ਜੀ, ਆਪਾਂ ਗੱਲ ਕਰੀਏ ਤਾਂ ਰੋਡ ਨੂੰ ਲੈ ਕੇ, ਤਾਂ ਰੋਡ ਦੇ ਕੀ ਹਾਲਾਤ ਨੇ? ਕਿਉਂਕਿ ਹਾਲਾਤ ਤਾਂ ਚਲੋ ਆਪਾਂ ਦੱਸ ਹੀ ਦਿੱਤੇ, ਕਾਫੀ ਮਾੜੇ ਹਾਲਾਤ ਨੇ, ਤੇ ਹੁਣ ਮੰਗ ਕੀ ਹੈ?
ਮੰਗ ਇਹੀ ਹੈ ਜੀ ਪ੍ਰਸ਼ਾਸਨ ਨੂੰ, ਜਿੰਨੀ ਜਲਦੀ ਇਸ ਚੀਜ਼ ਦਾ ਹੱਲ ਹੋ ਜੇ, ਸੜਕ ਬਣਾਈ ਜਾਵੇ ਜਾਂ ਇਸ ਚੀਜ਼ ਵੱਲ ਗੌਰ ਕੀਤਾ ਜਾਵੇ। ਹੁਣ ਅੱਗੇ ਤੁਸੀਂ ਅੱਗੇ ਦੱਸਿਆ ਹੀ ਆ ਵੀ ਕਣਕ ਦਾ ਸੀਜ਼ਨ ਆ ਗਿਆ, ਵਾਢੀ ਦਾ ਟਾਈਮ ਆ ਜੀ, ਇੱਥੋਂ ਟਰਾਲੀ ਇੱਕ ਟੱਪਣੀ ਵੀ ਬਹੁਤ ਮੁਸ਼ਕਲ ਨਾਲ ਹੋ ਜੂਗੀ ਜੀ।
ਹੂੰ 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 ਬਿਲਕੁਲ। ਆਪਣੇ ਨਾਲ ਪਿੰਡ ਝੰਡਾ ਕਲਾਂ ਦੇ ਵਸਨੀਕ ਹੈ ਜਿਹੜੇ ਹੋਰ ਮੌਜੂਦ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਹੈ ਬਾਈ?
ਮੇਰਾ ਨਾਮ ਨੀਟਾ ਉੱਪਲ ਹੈ ਜੀ।
ਹਾਂ ਬਾਈ ਜੀ, ਗੱਲ ਕਰੀਏ ਤਾਂ ਸੜਕ ਦੇ ਹਾਲਾਤ ਜਿਹੜੇ ਕਾਫੀ ਮਾੜੇ ਨੇ ਤੇ ਕਾਫੀ ਸਮਾਂ ਵੀ ਹੋ ਚੁੱਕਿਆ ਹੈਗਾ, ਕਿਉਂਕਿ ਜਦੋਂ ਕਿਸਾਨੀ ਸੰਘਰਸ਼ ਹੈ ਜਿਹੜਾ ਸ਼ੁਰੂ ਹੋਇਆ ਸੀ ਤਾਂ ਉਦੋਂ ਤੋਂ ਲੈ ਕੇ ਮੇਰੇ ਖਿਆਲ 'ਚ ਕੈਮੀਕਲ ਦਾ ਇੱਥੇ ਟਰੱਕ ਪਲਟਿਆ ਸੀ, ਤਾਂ ਉਦੋਂ ਤੋਂ ਲੈ ਕੇ ਹਾਲਾਤ ਜਿਹੜੇ ਜਿਉਂ ਦੇ ਤਿਉਂ ਆ।
ਹਾਂਜੀ ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਐਸ ਐਸ ਕਹਿਣਾ ਚਾਹੁੰਦਾ ਕਿ ਹੁਣ ਮੰਡੀ ਦਾ ਟਾਈਮ ਹੈ ਕਣਕ ਦਾ, ਜ਼ਿਮੀਂਦਾਰਾਂ ਨੇ ਲੈਣਾ ਤੇ ਆਉਣਾ ਹੈ, ਲੰਘਣਾ ਕਰਨਾ ਹੈ, ਬਹੁਤ ਔਖਾ ਹੈ। ਤੇ ਸਾਡੇ ਜੋ ਆਪਣੇ ਹਲਕੇ ਦੇ ਐਮਐਲਏ ਸਾਹਿਬ ਨੇ ਗੁਰਪ੍ਰੀਤ ਜੀ ਵਰਾਂ ਵਾਲੀ, ਉਦੋਂ ਬੜੇ ਵੱਡੇ ਵੱਡੇ ਦਾਅਵੇ ਕਰਦੇ ਸੀ ਕਿ ਅਸੀਂ ਆਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ ਜੀ। ਅੱਜ ਕੋਈ ਹਾਲਾਤ ਨਹੀਂ, ਬਹੁਤ ਮਾੜੇ ਹਾਲਾਤ ਨੇ। ਲੰਘਦੇ ਟੱਪਦੇ ਲੋਕ ਬਹੁਤ ਔਖੇ ਹੁੰਦੇ ਨੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਘੋੜੇ ਲੰਘਣੇ ਕਣਕ ਦੇ ਸੀਜ਼ਨ ਦੇ ਵਿੱਚੋਂ ਤੇ ਬਹੁਤ ਵੱਡੀ ਦਿੱਕਤ ਆ ਸਕਦੀ ਹੈ ਜੀ।
ਨਹੀਂ, ਕਿਤੇ ਨਾ ਕਿਤੇ ਬਾਈ ਜੀ ਹੁਣ ਸਕੂਲ ਵੈਨਾਂ ਵੀ ਹੁਣ ਵੀ ਜਾਂਦੀਆਂ ਹਨਾ, ਸਕੂਲ ਬੱਚਿਆਂ ਦੇ ਲੱਗ ਚੁੱਕੇ ਆ, ਸਕੂਲ ਵੈਨਾਂ ਵੀ ਜਾਂਦੀਆਂ, ਬੱਸਾਂ ਵੀ ਜਾਂਦੀਆਂ, ਇਤਿਹਾਸਕ ਧਰਤੀ ਹੈ ਹਨਾ, ਤਾਂ ਵੈਸੇ ਵੀ ਵਹੀਕਲ ਬਹੁਤ ਜਾਂਦੇ ਆ, ਰਸ਼ ਬਹੁਤ ਰਹਿੰਦਾ, ਤਾਂ ਉਸ ਬਾਰੇ ਕੀ ਖਿਆਲ ਹੈ ਤੁਹਾਡਾ?
ਹਾਂਜੀ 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 ਹਾਂਜੀ। ਬੱਚੇ ਨੇ ਜੀ, ਆਪਣੇ ਨਿੱਕੇ ਨਿੱਕੇ ਬੱਚੇ ਵੈਨਾਂ ਤੇ ਆਉਂਦੇ ਜਾਂਦੇ ਨੇ ਜੀ, ਵੈਨਾਂ ਨੂੰ ਦਿੱਕਤ ਆਉਂਦੀ ਹੈ ਜੀ। ਕੱਲ੍ਹ ਨੂੰ ਉੱਨੀ ਇੱਕੀ ਗੱਲ ਵੀ ਹੋ ਸਕਦੀ ਹੈ ਜੀ। ਬਹੁਤ ਮਾੜੇ ਹਾਲਾਤ ਨੇ ਇਸ ਜਗ੍ਹਾ ਦੇ ਜੀ। ਤੇ ਜੋ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ, ਸਾਡੇ ਦਸਵੀਂ ਪਾਤਸ਼ਾਹੀ ਦਾ ਜਿਹੜਾ ਗੁਰੂ ਘਰ ਹੈ ਜੀ, ਤੇ ਉਸ ਦੇ ਲੈਵਲ ਤੇ ਵੇਖੀਏ ਆਪਾਂ ਤੇ ਕੋਈ ਇੱਥੇ ਕੰਮ ਨਹੀਂ ਕਰ ਰਹੇ। ਤੇ ਵੱਡੇ ਵੱਡਿਆਂ ਜੀ ਬੜੇ ਦਾਅਵੇ ਕੀਤੇ ਸੀ, ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਤੇ ਅੱਜ ਇਹਨਾਂ ਦੇ ਪੱਲੇ ਕੁਝ ਨਹੀਂ ਹੈਗਾ ਜੀ।
ਅੱਛਾ ਬਾਈ ਜੀ, ਇੱਥੋਂ ਦੀ ਵੱਡੀ ਗਿਣਤੀ ਦੇ ਵਿੱਚ ਸਕੂਲ ਵੈਨਾਂ ਵੀ ਟੱਪਦੀਆਂ ਤੇ ਬੱਸਾਂ ਵੀ ਟੱਪਦੀਆਂ, ਤੇ ਉਸ ਬਾਰੇ ਕੀ ਕਹਿਣਾ ਤੁਹਾਡਾ?
ਹਾਂਜੀ ਹਾਂਜੀ। ਵੈਨਾਂ ਜਬ ਟੱਪਦੀਆਂ ਨੇ ਬੱਚਿਆਂ ਦੇ ਦੇ ਮਤਲਬ ਬੜੀ ਵੱਡੀ ਸਮੱਸਿਆ ਦਾ ਕਦੋਂ ਵੀ ਆ ਸਕਦੀ ਹੈ। ਸੜਕ ਬਾਹਲੀ ਦਾ ਦੋ ਬਾਹਲੀ ਮਾੜੀ ਹੈ ਜੀ, ਕਦੋਂ ਵੀ ਕੋਈ ਹਾਦਸਾ ਵਰਤ ਸਕਦਾ ਜੀ। ਤੇ ਅੱਜ ਜੀ ਦਸ਼ਮੇਸ਼ ਸਕੂਲ ਦੀ ਵੈਨ ਝੰਡਾ ਕਲਾਂ ਦੀ ਬਜਾਏ ਖੈਰੇ ਦੀ ਟੱਪ ਕੇ ਆਈ ਹੈ ਜੀ। ਹਾਂ, ਇੱਧਰ ਹੀ ਲੰਘਦਾ ਨਹੀਂ ਜੀ, ਕਦੋਂ ਵੀ ਕੋਈ ਵੀ ਹਾਦਸਾ ਵਰਤ ਸਕਦਾ ਜੀ।
ਇੱਧਰ ਦੀ ਲੰਘਾ ਹੀ ਨਹੀਂ। ਠੀਕ ਠੀਕ।
ਹਾਂਜੀ ਹਾਂਜੀ।
ਹਾਂ, ਆਪਣੇ ਨਾਲ ਰਾਹਗੀਰ ਵੀ ਮੌਜੂਦ ਨੇ, ਆਪਾਂ ਇਹਨਾਂ ਨਾਲ ਬਾਈ ਗੱਲਬਾਤ ਕਰਾਂਗੇ। ਕੀ ਨਾਮ ਹੈ ਬਾਈ ਜੀ?
ਹਾਂਜੀ ਜੀ, ਕਾਲਾ ਸਿੰਘ ਜੀ, ਝੰਡਾ ਕਲਾਂ ਦੇ।
ਬਾਈ ਜੀ, ਕੀ ਕੀ ਸਮੱਸਿਆ ਆ ਰਹੀ ਹੈ ਸੜਕ ਨੂੰ ਲੈ ਕੇ?
ਸਮੱਸਿਆ ਜੀ ਬਹੁਤ ਔਖੀ ਆ ਰਹੀ ਹੈ। ਟਾਈਮ ਸਕੂਲਾਂ ਦੇ ਪੂਰੇ ਪੂਰੇ ਹੁੰਦੇ ਨੇ, ਗੱਡੀਆਂ ਖਿੱਚ ਕੇ ਲਾਉਣੀਆਂ ਪੈਂਦੀਆਂ ਨੇ। ਉਦੋਂ ਸੜਕਾਂ ਬਹੁਤ ਖਰਾਬ ਨੇ ਅਤੇ ਉਦੋਂ ਫਿਰ ਮਾਂ ਹਾਂਜੀ, ਆਪ ਵੈਨ ਹੀ ਚਲਾਉਂਦੇ ਆ ਜੀ।
ਤੁਸੀਂ ਆਪ ਵੀ ਵੈਨ ਚਲਾਉਂਦੇ ਹੋ? ਤੇ ਕਿਤੇ ਨਾ ਕਿਤੇ ਇੱਥੋਂ ਡਰ ਨਹੀਂ ਲੱਗਦਾ ਜਦੋਂ ਇੱਥੋਂ ਵੈਨ ਲੰਘਾਉਂਦੇ ਹੋ?
ਡਰ ਲੱਗਦਾ ਜੀ ਬਹੁਤ, ਹੌਲੀ ਹੌਲੀ ਟਪਾਉਣੇ ਆ ਜੀ, ਡਰ ਤਾਂ ਲੱਗਦਾ ਹੀ ਏ। ਨਿੱਕੇ ਨਿੱਕੇ
ਕਿਉਂਕਿ ਕਿਉਂ ਕਿਉਂਕਿ ਅੱਗੇ ਕਿਤੇ ਨਾ ਕਿਤੇ ਬਾਈ ਜੀ ਬਾਰਿਸ਼ਾਂ ਦਾ ਟਾਈਮ ਵੀ ਆਉਣ ਵਾਲਾ, ਫਿਰ ਤਾਂ ਹਾਲਾਤ ਉਦੋਂ ਵੀ ਮਾੜੇ ਹੋ ਜਾਣੇ ਆ।
ਬਾਲੇ ਬਾਲੇ ਇੱਕ ਇੱਕ ਬੱਚਾ ਹਰ ਇੱਕ ਦਾ, ਅਤੇ ਬੜੇ ਸੋਚ ਸਮਝ ਕੇ ਚੱਲਣਾ ਪੈਂਦਾ ਹੈ ਅਤੇ ਸਰਕਾਰਾਂ ਦਾ ਕੋਈ ਧਿਆਨ ਦੇ ਨਹੀਂ ਰਹੀਆਂ ਚੀਜ਼ਾਂ ਪਿੱਛੇ, ਬਹੁਤ ਔਖਾ ਜੀ।
ਹੂੰ ਠੀਕ ਹੈ, ਬਹੁਤ
ਹਾਂਜੀ।
ਤੇ ਇੱਕ ਉਹ ਮੁੰਡਾ ਆ ਰਿਹਾ ਜੀ ਹੁਣ ਗੱਡੀ ਬਹੁਤ।
ਔਖਾ ਹੈ। ਠੀਕ ਹੈ, ਠੀਕ ਹੈ ਬਾਈ ਜੀ, ਕੋਈ ਗੱਲ ਨਹੀਂ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਜਾਮ ਦਿਖਾ ਦਿਓ, ਸਿਰਫ ਦੋ ਮਿੰਟ ਆਪਾਂ ਰੁਕੇ ਹਾਂ ਤੇ ਇਹ ਦੇਖ ਲਓ ਵੀ ਵਹੀਕਲ ਲੰਘਣ ਨੂੰ ਥਾਂ ਨਹੀਂ ਹੈਗਾ। ਦੋਨਾਂ ਪਾਸੇ ਜਿਹੜਾ ਜਾਮ ਹੈ ਵੱਡੀ ਤਦਾਦ ਦੇ ਵਿੱਚ ਹੈ ਜਿਹੜਾ ਲੱਗ ਚੁੱਕਿਆ, ਵੱਡੀ ਗਿਣਤੀ ਦੇ ਵਿੱਚ ਹੈ ਗੱਡੀਆਂ ਜਿਹੜੀਆਂ ਖੜੀਆਂ ਹੋਈਆਂ। ਤਾਂ ਇੱਥੇ ਜਿਹੜੇ ਹਾਲਾਤ ਨੇ ਬਹੁਤ ਮਾੜੇ ਹਾਲਾਤ ਨੇ ਇਸ ਟਾਈਮ ਕਹਿ ਸਕਦੇ ਹਾਂ ਆਪਾਂ, ਕਿਉਂਕਿ ਇਹ ਸੜਕ ਟੁੱਟੀ ਸੜਕ ਸਿਰਫ ਵੱਡੇ ਹਾਦਸੇ ਦੀ ਉਡੀਕ ਦੇ ਵਿੱਚ ਜਿਹੜੀ ਹੈਗੀ ਆ, ਵੱਡਾ ਹਾਦਸਾ ਕਦੋਂ ਵੀ ਵਾਪਰ ਸਕਦਾ। ਤੇ ਅਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਅਪੀਲ ਕਰਨਾ ਚਾਹਾਂਗੇ ਕਿ ਇਸ ਟੁੱਟੇ ਹੋਏ ਸੜਕ ਦੇ ਟੁਕੜੇ ਨੂੰ ਜਲਦੀ ਤੋਂ ਜਲਦੀ ਜਿਹੜਾ ਬਣਾਇਆ ਜਾਵੇ ਤਾਂ ਕਿ ਕੋਈ ਵੱਡਾ ਹਾਦਸਾ ਹੋਣ ਤੋਂ ਜਿਹੜਾ ਬਚਾਅ ਹੋ ਸਕੇ। ਤਾਂ ਨਾਲ ਹੀ ਆਪਾਂ ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਚੱਲਦੇ ਹਾਂ ਆਪਾਂ ਅੱਗੇ। ਕੈਮਰਾਮੈਨ ਰਮਨ ਦੇ ਨਾਲ sardulgarh ਤੋਂ ਗੁਰਜੀਤ ਸਿੰਘ ਸੰਧੂ ਦੀ ਖਾਸ ਰਿਪੋਰਟ।